ਸਤਿ ਸ਼੍ਰੀ ਅਕਾਲ ਦੋਸਤੋ, Bus Panj Minute ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੀ ਹਾਲ ਚਾਲ ਜੀ? ਸਭ ਠੀਕ ਠਾਕ ਚੱਲ ਰਿਹਾ? ਤੁਸੀਂ ਵੀ ਬਹੁਤ ਮਗਨ ਹੋਣੇ ਹੋ ਚੋਣਾਂ ਵਿੱਚ ਤੇ ਪੰਜਾਬ ਦੀ ਤੇ ਭਾਰਤ ਦੀ ਸਿਆਸਤ ਵਿੱਚ। ਸਮਾਂ ਹੀ ਐਸਾ ਹੈ ਕਿ ਸਭ ਦਾ ਧਿਆਨ ਇਸ ਵੇਲੇ ਇਲੈਕਸ਼ਨਾਂ 'ਤੇ ਹੀ ਲੱਗਿਆ ਹੋਇਆ। ਚਲੋ, ਮੈਂ ਸੋਚਿਆ ਇਲੈਕਸ਼ਨਾਂ ਦੀ ਗੱਲ ਤਾਂ ਕਰਨੀ ਹੀ ਹੈ, ਸਿਆਸਤ ਦੀ ਗੱਲ ਵੀ ਕਰਨੀ ਹੈ, ਤਾਂ ਕਿਉਂ ਨਾ ਇਹਦੇ ਨਾਲ ਇੱਕ ਸ਼ਹਿਰ ਦੀ ਗੱਲ ਵੀ ਕਰਾਂ ਜਿਹਦਾ ਮੇਰੇ ਨਾਲ ਬਹੁਤ ਨੇੜੇ ਦਾ ਸੰਬੰਧ ਰਿਹਾ। ਮੈਂ ਗੱਲ ਕਰਨ ਲੱਗਿਆ Patiala ਦੀ। Patiala ਮੇਰੇ ਲਈ ਬਹੁਤ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇੱਥੋਂ ਹੀ ਮੈਂ ਜਰਨਲਿਜ਼ਮ ਦੀ ABC ਸਿੱਖਿਆ ਸੀ। ਜਦੋਂ Punjabi University ਨੇ ਜਰਨਲਿਜ਼ਮ ਦਾ ਕੋਰਸ ਸ਼ੁਰੂ ਕੀਤਾ ਸੀ ਤਾਂ ਮੈਂ ਪਹਿਲੇ ਗਰੁੱਪ ਵਿੱਚ ਸਾਂ, ਤੇ ਜਿਹਦੇ ਸਾਡੇ ਐਡਵਾਈਜ਼ਰ ਜਾਂ ਮੁੱਖ ਅਧਿਆਪਕ ਮਿਸਟਰ Kuldip Nayar ਇੱਕ ਬਹੁਤ ਮੰਨੇ ਪਰਮੰਨੇ ਪੱਤਰਕਾਰ ਸਨ, ਤੇ ਉਹਨਾਂ ਦੇ ਨਾਲ ਨਾਲ ਕੁਝ ਹੋਰ ਵੈਟਰਨ ਪੱਤਰਕਾਰ ਵੀ ਸਾਨੂੰ ਸਾਡੀਆਂ ਕਲਾਸਾਂ ਲੈਂਦੇ ਸਨ, ਜਿਨ੍ਹਾਂ ਵਿੱਚ ਟ੍ਰਿਬਿਊਨ ਦੇ ਉਸ ਵੇਲੇ ਦੇ Patiala ਦੇ ਰਿਪੋਰਟਰ Sher Singh Gupta, ਫਿਰ ਮਿਸਟਰ ਦਿਲਜੀਤ ਸਿੰਘ ਪੰਨੂ, ਫਿਰ ਸਰਦਾਰ ਸੂਬਾ ਸਿੰਘ, ਉਹ ਤਾਂ ਖਾਸ ਰੰਗ ਖਾਸ ਲੇਖਕ ਤਾਂ ਸਨ ਹੀ ਔਰ ਗਿਆਨੀ ਜ਼ੈਲ ਸਿੰਘ ਦੇ ਪ੍ਰੈਸ ਸੈਕਟਰੀ ਵੀ ਸਨ। ਸੋ ਉਹਨਾਂ ਦੇ ਨਾਲ ਨਾਲ ਕੁਝ ਹੋਰ ਲੋਕਾਂ ਨੇ ਵੀ ਸਾਨੂੰ ਸਾਡੀਆਂ ਜਰਨਲਿਜ਼ਮ ਦੀਆਂ ਕਲਾਸਾਂ ਲੈਂਦੇ ਰਹੇ ਤੇ ਸਾਨੂੰ ਇਨੀਸ਼ੀਅਲ ਜਿਹੜੀ ਟ੍ਰੇਨਿੰਗ ਉਹਨਾਂ ਨੇ ਦਿੱਤੀ। ਪਟਿਆਲੇ ਵਿੱਚ, ਕਿਉਂਕਿ ਮੈਂ ਪਹਿਲੀ ਖਬਰ ਪਟਿਆਲੇ ਵਿੱਚੋਂ ਲਿਖੀ ਸੀ, ਮੈਂ Sher Singh Gupta ਉਹਨਾਂ ਨਾਲ ਖੇਡਾਂ ਦੇ ਵਿੱਚ ਉਹਨਾਂ ਦੀ ਹੈਲਪ ਕਰਦਾ ਸਾਂ, ਤੇ ਅਕਸਰ ਕੋਈ ਇੰਪੋਰਟੈਂਟ ਈਵੈਂਟ ਹੁੰਦਾ ਸੀ ਤਾਂ ਮੈਂ ਉਹਨਾਂ ਨੂੰ ਪੁੱਛ ਲੈਂਦਾ ਸੀ, ਤਾਂ ਮੈਨੂੰ ਕਹਿੰਦੇ ਸੀ ਜਾਓ ਤੁਸੀਂ ਕਵਰ ਕਰਕੇ ਆਓ, ਤੇ ਮੈਂ ਜਾਣਾ ਉੱਥੇ ਰਿਪੋਰਟ ਬਣਾ ਕੇ ਲਿਆਉਣੀ, ਉਹਨਾਂ ਨੂੰ ਆ ਕੇ ਟਾਈਪ ਕਰਕੇ ਦਿਖਾਉਣੀ, ਫਿਰ ਉਹਨਾਂ ਨੇ ਉਹਦੇ 'ਤੇ ਸਾਈਨ ਕਰਨੇ, ਤੇ ਮੈਂ ਉੱਥੇ ਜਾ ਕੇ ਨੇੜੇ ਹੀ, ਉਹਨਾਂ ਦੇ ਘਰ ਦੇ ਨੇੜੇ ਹੀ ਸੈਂਟਰਲ ਟੈਲੀਗ੍ਰਾਮ ਆਫਿਸ CTO ਹੁੰਦਾ ਸੀ, ਉੱਥੇ ਜਾ ਕੇ ਫਿਰ ਉਹ ਮੈਂ ਟੈਲੀਗ੍ਰਾਮ ਭੇਜ ਦਿੰਦਾ ਸੀ ਤੇ ਉਹ ਫਿਰ ਟ੍ਰਿਬਿਊਨ ਵਿੱਚ ਸ਼ਾਇਆ ਹੋ ਜਾਂਦੀ ਸੀ। ਉਸ ਦੇ ਨਾਲ ਨਾਲ ਜਦੋਂ ਮੈਂ ਜਲੰਧਰ ਦੇ ਅਖਬਾਰਾਂ ਵਿੱਚ ਕੰਮ ਸ਼ੁਰੂ ਕੀਤਾ ਤੇ ਜਲੰਧਰ ਦੇ ਅਖਬਾਰਾਂ ਵਿੱਚ ਖੇਡਾਂ ਦਾ ਪੰਨਾ ਸ਼ੁਰੂ ਕੀਤਾ, ਤਾਂ ਮੈਂ ਉੱਥੋਂ ਖਬਰਾਂ ਬਣਾ ਕੇ ਇੱਕ ਲਿਫਾਫਾ ਬੰਦ ਕਰਕੇ ਜਿਹੜਾ ਪਟਿਆਲੇ ਦਾ ਬੱਸ ਸਟੈਂਡ ਹੈ ਉੱਥੇ ਆ ਕੇ ਉਹ ਖਬਰਾਂ ਮੈਂ ਜਲੰਧਰ ਬੱਸ ਰਾਹੀਂ ਭੇਜਦਾ ਸਾਂ, ਤੇ ਉਹ ਫਿਰ ਹਰ ਵੀਰਵਾਰ ਤੇ ਫਿਰ ਬਾਅਦ ਵਿੱਚ ਬੁੱਧਵਾਰ ਜਿਹੜਾ ਖੇਡ ਅੰਕ ਹੁੰਦਾ ਸੀ ਉਹਦੇ ਵਿੱਚ ਛਪ ਜਾਂਦੀਆਂ ਸਨ। ਸੋ Patiala ਯੂਨੀਵਰਸਿਟੀ ਤੋਂ ਪਹਿਲਾਂ Patiala ਸ਼ਹਿਰ ਵਿੱਚ ਆਉਣਾ ਬੱਸ ਸਟੈਂਡ ਤੇ, ਉੱਥੋਂ ਫਿਰ ਜਾਂ ਰਿਕਸ਼ਾ ਜਾਂ ਪੈਦਲ ਹੀ Sher Singh Gupta ਹੋਰਾਂ ਦੇ ਘਰ ਚਲੇ ਜਾਣਾ, ਉੱਥੋਂ ਫਿਰ ਪੈਦਲ ਹੀ CTO ਚਲੇ ਜਾਣਾ ਤੇ CTO ਖਬਰ ਭੇਜ ਕੇ ਵਾਪਸ ਬੱਸ ਸਟੈਂਡ, ਤੇ ਫਿਰ ਬੱਸ ਸਟੈਂਡ ਤੋਂ ਇੱਕ ਸਪੈਸ਼ਲ ਬੱਸ ਚੱਲਦੀ ਹੋਇਆ ਕਰਦੀ ਸੀ ਜਿਹੜੀ ਕਿ ਯੂਨੀਵਰਸਿਟੀ ਦੇ ਸਟੂਡੈਂਟਸ ਲਈ ਹੁੰਦੀ ਸੀ, ਉਹਦੇ 'ਤੇ ਫਿਰ ਯੂਨੀਵਰਸਿਟੀ ਆ ਜਾਣਾ। ਸੋ ਇਨੀਸ਼ੀਅਲ ਈਅਰਸ, ਉਹਦੇ ਨਾਲ ਨਾਲ ਉਸ ਵੇਲੇ ਹਾਲੇ ਜਲੰਧਰ ਦਾ ਪਤਾ ਨਹੀਂ ਸੀ ਕਿ ਕੀ ਸਾਡਾ ਬਣੇਗਾ, ਕਿਉਂਕਿ ਐਮਰਜੈਂਸੀ ਲੱਗ ਗਈ ਸੀ ਉਹਨਾਂ ਦਿਨਾਂ ਵਿੱਚ। ਪਰ ਸਾਡੇ ਲਈ ਕੋਈ ਇੰਨੀ ਮੁਸ਼ਕਲ ਨਹੀਂ ਆਈ ਤੇ ਜਲਦੀ ਹੀ ਐਮਰਜੈਂਸੀ ਦੇ ਸਮੇਂ ਵਿੱਚ ਹੀ ਸਾਨੂੰ ਬ੍ਰੇਕ ਮਿਲ ਗਈ ਸੀ। ਜਿਵੇਂ ਮੈਨੂੰ ਖੇਡਾਂ ਦਾ ਪੰਨਾ ਲਿਖਣ ਲਈ ਬ੍ਰੇਕ ਮਿਲ ਗਈ ਸੀ ਔਰ ਨਾਲ ਨਾਲ ਮੈਂ ਟ੍ਰਿਬਿਊਨ ਵਿੱਚ ਵੀ ਐਜ਼ ਟ੍ਰੇਨੀ Sher Singh Gupta ਹੋਰਾਂ ਲਈ ਖੇਡਾਂ ਦੀ ਖਬਰਾਂ ਲਿਖ ਕੇ ਭੇਜ ਦਿਆ ਕਰਦਾ ਸਾਂ। ਪਟਿਆਲੇ ਵਿੱਚ ਹੋਰ ਵੀ ਮੇਰੇ ਨਾਲ ਬਹੁਤ ਦਿਲਚਸਪ ਘਟਨਾਵਾਂ ਹੋਈਆਂ, ਜਿਨ੍ਹਾਂ ਦਾ ਮੈਂ ਵਰਣਨ ਕਈ ਵਾਰ ਪਹਿਲਾਂ ਵੀ ਕੀਤਾ ਹੈ। ਸਭ ਤੋਂ ਜ਼ਿਆਦਾ ਮੈਨੂੰ ਜਿਹੜਾ ਮੇਰੇ ਲਈ ਮਹੱਤਵਪੂਰਨ ਸੀ, ਉਹ ਸੀ ਮੈਨੂੰ ਜਦੋਂ Patiala ਦੇ ਇੱਕ ਬਹੁਤ ਇੰਪੋਰਟੈਂਟ ਜਿਹੜਾ ਧਾਰਮਿਕ ਪਲੇਸ ਹੈ, ਉੱਥੇ ਬਹੁਤ ਮਾਰ ਪਈ ਸੀ, ਕਿਉਂਕਿ ਉਹਨਾਂ ਦਿਨਾਂ ਵਿੱਚ ਸੈਕਰੀਲੇਜ ਦੇ ਇੰਸੀਡੈਂਟ ਹੁੰਦੇ ਸਨ। ਤੇ ਇੱਕ ਇੰਸੀਡੈਂਟ ਹੋਇਆ ਸੀ ਜਦੋਂ ਪੂਛਾਂ ਆਦਿ ਮੰਦਰਾਂ ਵਿੱਚ ਸੁੱਟੀਆਂ ਜਾਂਦੀਆਂ ਸਨ ਤੇ ਮੈਂ ਉਹ ਕਵਰ ਤਾਂ ਨਹੀਂ ਕਰਨ ਗਿਆ ਸੀ, ਪਰ ਮੈਂ ਜਦੋਂ ਦੇਖਿਆ ਉਹ ਇੰਸੀਡੈਂਟ ਹੋਇਆ ਹੋਇਆ ਸੀ, ਲੋਕ ਪ੍ਰੋਟੈਸਟ ਕਰ ਰਹੇ ਸਨ, ਜਲੂਸ ਨਿਕਲ ਰਿਹਾ ਸੀ, ਤਾਂ ਮੈਂ ਵੀ ਉਹ ਦੇਖਣ ਲਈ ਰੁਕ ਗਿਆ ਸਾਂ ਤੇ ਕਰਮ ਸਿੰਘ ਹੋਰਾਂ ਨੂੰ ਕਿਹਾ, ਜਿਹੜੇ ਮੇਰੇ ਸਾਥੀ ਸਨ, ਕਿ ਤੂੰ ਕੁਝ ਫੋਟੋਆਂ ਬਣਾ ਲੈ। ਤਾਂ ਉਹ ਉਸ ਵੇਲੇ ਫਿਰ ਮੈਨੂੰ ਜਿਹੜੀ ਮੰਦਰ ਵਿੱਚ ਮਾਰ ਪਈ ਸੀ, ਉਹ ਵਾਕਈ ਮੈਨੂੰ ਕਦੇ ਵੀ ਨਹੀਂ ਭੁੱਲਣ ਵਾਲੀ। ਮੇਰਾ ਤਾਂ ਉਹਨਾਂ ਨੇ ਹੁਲੀਆ ਹੀ ਵਿਗਾੜ ਦਿੱਤਾ ਸੀ। ਇਹ ਵੀ ਇੱਕ ਇੰਟਰਸਟਿੰਗ ਇੰਸੀਡੈਂਟ ਸੀ ਪਟਿਆਲੇ ਦਾ, ਜਿਹੜਾ ਮੈਨੂੰ ਕਦੇ ਨਹੀਂ ਭੁੱਲਦਾ। ਔਰ ਪਟਿਆਲੇ ਵਿੱਚ ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਇੰਸੀਡੈਂਟ ਹੋਏ। ਮੈਂ ਬਹੁਤ ਸਾਰੇ ਵੱਡੇ ਵੱਡੇ ਈਵੈਂਟ ਕਵਰ ਕੀਤੇ ਸਨ। ਉੱਥੇ NIS Patiala ਹੁੰਦੀ ਸੀ, NIS ਵਿੱਚ ਵੀ ਰੈਗੂਲਰ ਜਾਣਾ, ਉੱਥੇ ਨੈਸ਼ਨਲ ਕੈਂਪ ਲੱਗਣੇ ਔਰ ਨੈਸ਼ਨਲ ਕੈਂਪਾਂ ਵਿੱਚ ਵੀ ਖਾਸ ਤੌਰ 'ਤੇ ਜਦੋਂ ਬਹੁਤ ਸੀਨੀਅਰ ਜਰਨਲਿਸਟ ਆਇਆ ਕਰਦੇ ਸਨ, ਸੋ ਉਹਨਾਂ ਨਾਲ ਤੁਸੀਂ ਜਦੋਂ ਕੰਪੀਟ ਕਰਦੇ ਹੋ ਤਾਂ ਤੁਹਾਡਾ ਇੱਕ ਕੌਨਫੀਡੈਂਸ ਦਾ ਇੱਕ ਲੈਵਲ ਵੱਧ ਜਾਂਦਾ। ਸੋ ਬਹੁਤ senior journalist Mister K R. Wadhwani, Mister R. Shriman, Mister ਕਾਕ ਤੇ ਹੋਰ ਲੋਕ ਉੱਥੇ ਆਇਆ ਕਰਦੇ ਸਨ, ਮਿਸਟਰ ਕੌਲ, ਇਹ ਸਭ ਲੋਕ ਉੱਥੇ ਆਇਆ ਕਰਦੇ ਸਨ ਪਟਿਆਲੇ ਕਵਰ ਕਰਨ, ਤੇ ਮੈਂ ਵੀ ਉਹਨਾਂ ਨਾਲ ਹੀ ਕਵਰ ਕਰਨ ਜਾਂਦਾ ਸੀ। ਖਾਸ ਕਰਕੇ ਜਦੋਂ ਕੋਈ ਕੌਮੀ ਲੈਵਲ ਦੇ ਕੈਂਪ ਲੱਗਣੇ ਤੇ ਉੱਥੋਂ ਟੀਮਾਂ ਅਨਾਉਂਸ ਹੋਣੀਆਂ, ਤੇ ਉਹਨਾਂ ਦਿਨਾਂ ਵਿੱਚ ਇਹ ਇੱਕ ਚੰਗਾ ਸਮਾਂ ਮਿਲਦਾ ਸੀ ਕਿ ਤੁਸੀਂ ਸੀਨੀਅਰ ਜਰਨਲਿਸਟਾਂ ਨਾਲ ਕੰਮ ਕਰਦੇ ਸੋ। ਸੋ ਪਟਿਆਲੇ ਵਿੱਚ ਇਸ ਤਰ੍ਹਾਂ ਦੇ ਮੇਰੇ ਨਾਲ ਕਈ ਇੰਟਰਸਟਿੰਗ ਜਿਹੜੇ ਐਪੀਸੋਡ ਵਾਪਰੇ, ਜਿਹਦੇ ਕਰਕੇ ਮੈਨੂੰ Patiala ਕਦੇ ਵੀ ਨਹੀਂ ਭੁੱਲਦਾ। ਔਰ Punjabi University ਵਿੱਚ ਕਿਉਂਕਿ ਮੈਂ ਸਭ ਤੋਂ ਯੰਗੈਸਟ ਸਾਂ ਕਲਾਸ ਵਿੱਚ, ਤੇ ਮੈਨੂੰ ਖੇਡਾਂ ਦਾ ਬੜਾ ਦਿਲਚਸਪੀ ਸੀ, ਤੇ ਮੇਰੇ ਬਹੁਤ ਸਾਰੇ ਦੋਸਤ ਪਟਿਆਲੇ ਇਸ ਕਰਕੇ ਬਣ ਗਏ ਕਿਉਂਕਿ ਮੈਂ ਖੇਡਾਂ ਵਿੱਚ ਬਹੁਤ ਦਿਲਚਸਪੀ ਲੈਂਦਾ ਸਾਂ। ਪ੍ਰਿੰਸੀਪਲ ਗੁਰਸੇਵਕ ਸਿੰਘ ਸਨ, ਜਿਹੜੇ ਹਾਕੀ ਫੈਡਰੇਸ਼ਨ ਨਾਲ ਤੇ ਓਲੰਪਿਕ ਮੂਵਮੈਂਟ ਨਾਲ ਜੁੜੇ ਹੋਏ ਸਨ। ਉਹਨਾਂ ਦੇ ਬੇਟੇ Dr Manmohan Singh, ਜੋ ਕਾਰਡੀਓਲੋਜਿਸਟ ਨੇ, ਤੇ ਉਹ ਵੀ ਖੇਡਾਂ ਨਾਲ ਜੁੜੇ ਹੋਏ ਸਨ, ਸਪੋਰਟਸ ਮੈਡੀਸਨ ਨਾਲ ਜੁੜੇ ਹੋਏ ਸਨ। ਇਸੇ ਤਰ੍ਹਾਂ ਫਿਰ ਜੋਗਿੰਦਰ ਜੋਗੀ ਬਾਸਕਟਬਾਲ ਦੇ ਇੱਕ ਕੌਮਾਂਤਰੀ ਖਿਡਾਰੀ ਸਨ ਤੇ ਬਾਅਦ 'ਚ ਕੋਚ ਸਨ। ਮਿਸਟਰ ਗੁਪਤਾ ਹੋਇਆ ਕਰਦੇ ਸਨ, ਜਿਹੜੇ ਬੈਡਮਿੰਟਨ ਦੇ ਕੋਚ ਸਨ। ਕੁਲਤੇਜ ਸਿੰਘ ਤੇ ਵਿਨੋਦ ਵਤਰਾਨਾ ਬਹੁਤ ਤਗੜੇ ਬੈਡਮਿੰਟਨ ਦੇ ਪਲੇਅਰ ਹੋਇਆ ਕਰਦੇ ਸਨ। ਔਰ ਕਿਉਂਕਿ ਬਿਜਲੀ ਬੋਰਡ ਦਾ ਹੈੱਡਕੁਆਟਰ Patiala ਹੁੰਦਾ ਸੀ ਤੇ ਉੱਥੇ ਬਹੁਤ ਸਾਰੀਆਂ ਆਲ ਇੰਡੀਆ ਇਲੈਕਟ੍ਰਿਸਿਟੀ ਬੋਰਡ ਜਾਂ ਖੇਡਾਂ ਕੰਪੀਟੀਸ਼ਨ ਵੀ ਪਟਿਆਲੇ ਵਿੱਚ ਹੋਇਆ ਕਰਦੇ ਸਨ ਤੇ ਮੈਨੂੰ ਬਹੁਤ ਵਾਰੀ ਮੌਕਾ ਮਿਲਿਆ। ਤੇ ਮੇਰੇ ਸਭ ਤੋਂ ਨੇੜਲੇ ਦੋਸਤ Avinash Singh, ਜਿਨ੍ਹਾਂ ਦੇ ਨਾਲ ਮੈਂ ਟ੍ਰਿਬਿਊਨ ਜੁਆਇਨ ਕੀਤਾ ਸੀ, ਸਪੋਰਟਸ ਰਿਪੋਰਟਰ, ਸੇਮ ਡੇ ਅਸੀਂ ਜੁਆਇਨ ਕੀਤਾ ਸੀ, ਲੇਕਿਨ ਬਾਅਦ ਵਿੱਚ ਅਵਿਨਾਸ਼ ਹਿੰਦੁਸਤਾਨ ਟਾਈਮਜ਼ ਦਿੱਲੀ ਚਲੇ ਗਏ। ਉਸ ਤੋਂ ਬਾਅਦ ਅੰਮ੍ਰਿਤਸਰ ਤੋਂ ਬਾਅਦ ਉਹ, ਪਟਿਆਲੇ ਤੋਂ ਬਾਅਦ ਦਿੱਲੀ ਚਲੇ ਗਏ, ਦਿੱਲੀ ਤੋਂ ਬਾਅਦ ਫਿਰ ਉਹ ਅੰਮ੍ਰਿਤਸਰ ਚਲੇ ਗਏ ਤੇ ਫਿਰ ਉਹ ਬੈਂਗਲੌਰ ਚਲੇ ਗਏ। ਬਹੁਤ ਉਹਨਾਂ ਨੇ ਚੰਗੀਆਂ ਚੰਗੀਆਂ ਪੋਜੀਸ਼ਨਾਂ 'ਤੇ ਕੰਮ ਕੀਤਾ ਤੇ ਬਾਅਦ ਵਿੱਚ ਇੱਕ ਸਭ ਤੋਂ ਇੱਕ ਉੱਘੇ ਜਰਨਲਿਜ਼ਮ ਦੇ ਟੀਚਰ ਬਣ ਕੇ ਪ੍ਰੋ ਵਾਈਸ ਚਾਂਸਲਰ ਤੱਕ ਦੇ ਅਹੁਦੇ ਤੱਕ ਪਹੁੰਚੇ। ਉਹ ਮੇਰੇ ਸਾਥੀ ਸਨ। ਇਹਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਸਨ। ਮਿਸਟਰ ਭੂਸ਼ਣ ਸਰਹੰਦੀ ਹੋਇਆ ਕਰਦੇ ਸਨ, ਜਿਹੜੇ PTI ਦੇ ਕੰਮ ਕਰਦੇ ਸਨ। ਤੇ ਐਸੇ ਤਰ੍ਹਾਂ ਜੋ ਸਾਡੇ Sher Singh Gupta ਸਨ ਟ੍ਰਿਬਿਊਨ ਦੇ, ਉਹ ਬਹੁਤ ਇੱਕ ਸਾਫ਼ ਸੁਥਰੇ ਕਾਮਰੇਡ ਆਦਮੀ ਸਨ, ਬੜੇ ਮਿਹਨਤੀ ਇਨਸਾਨ ਸਨ। ਸੋ ਮੈਂ ਇਹਨਾਂ ਸਾਰਿਆਂ ਤੋਂ ਔਰ ਪਟਿਆਲੇ ਤੋਂ, ਕਿਉਂਕਿ Patiala ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਸ਼ਹਿਰ ਹੈ, ਉੱਥੇ ਮੈਨੂੰ ਉਹਨਾਂ ਨਾਲ ਕਈ ਵਾਰੀ ਮੌਕਾ ਮਿਲਿਆ ਉਹਨਾਂ ਨੂੰ ਉਹਨਾਂ ਦੇ ਪੈਲਸ ਜਾ ਕੇ ਮਿਲਣ ਦਾ। ਔਰ ਮੈਂ ਇੱਕ ਵਾਰੀ ਉਹਨਾਂ ਨੂੰ ਉਦੋਂ ਮਿਲਣ ਗਿਆ ਜਦੋਂ ਸੰਡੇ ਸੀ, ਉਹ ਰਿਲੈਕਸ ਕਰ ਰਹੇ ਸਨ ਤੇ ਸਿਰ 'ਤੇ ਉਹਨਾਂ ਨੇ ਪਟਕਾ ਬੰਨ੍ਹਿਆ ਹੋਇਆ ਸੀ। ਸੋ ਉਹਨਾਂ ਦੇ ਪੈਲਸ ਤੋਂ ਵੀ ਮੈਂ ਇੱਕ ਵਾਰੀ ਹੈਲੀਕਾਪਟਰ ਵਿੱਚ ਜਦੋਂ ਅਸੀਂ ਇਲੈਕਸ਼ਨ ਦੀ ਸਰਵੇ ਕਰਨ ਗਏ ਸਾਂ ਤਾਂ ਉੱਥੋਂ ਇੱਕ ਉਡਾਨ ਵੀ ਭਰੀ ਸੀ ਉਹਨਾਂ ਦੇ ਪੈਲਸ ਤੋਂ। ਸੋ ਬਹੁਤ ਮਿੱਠੀਆਂ ਯਾਦਾਂ ਨੇ ਪਟਿਆਲੇ ਦੀਆਂ। Then ਫਿਰ ਭਾਰਤਿੰਦਰ ਚਾਹਲ ਹੁੰਦੇ ਸਨ PRO, ਤੇ ਇਹਦੇ ਨਾਲ ਨਾਲ ਮਿਸਟਰ Ujagar Singh ਹਨ PRO, ਤੇ TC Gupta ਰਹੇ ਉੱਥੇ ਡਿਪਟੀ ਕਮਿਸ਼ਨਰ, ਤੇ ਮੈਨੂੰ ਉਹਨਾਂ ਨੇ ਮੈਂਬਰਸ਼ਿਪ ਵੀ ਆਫਰ ਕੀਤੀ ਸੀ ਜਿਹੜਾ ਜਿਮਖਾਨਾ ਕਲੱਬ ਹੈ ਪਟਿਆਲੇ ਦਾ। ਔਰ ਇਸ ਤਰ੍ਹਾਂ ਪਟਿਆਲੇ ਨਾਲ ਬਹੁਤ ਨੇੜਤਾ ਰਹੀ, not as a student of Punjabi University Patiala, but as a sports journalist ਔਰ as a journalist also. ਸੋ ਮੈਂ ਸੋਚਿਆ ਕਿਉਂ ਨਾ ਆਪਣੇ ਜਿਹੜੇ ਮੇਰੇ ਸੁਨਹਿਰੇ ਪਲ ਨੇ Patiala ਦੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਕਿਉਂਕਿ ਪੁਰਾਣੀਆਂ ਯਾਦਾਂ ਜਦੋਂ ਆਉਂਦੀਆਂ ਨੇ ਤਾਂ ਕਾਫੀ ਚਿਹਰੇ 'ਤੇ ਇੱਕ ਖਿਲਾਵਟ ਆ ਜਾਂਦੀ ਹੈ, ਇੱਕ ਖੁਸ਼ੀ ਆ ਜਾਂਦੀ ਹੈ। ਚਲੋ, ਮੈਂ ਸੋਚਿਆ ਉਹ ਆਪਣੀਆਂ ਖੁਸ਼ੀਆਂ, ਆਪਣੀਆਂ ਪੁਰਾਣੀਆਂ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਤੇ ਅਗਲੀ ਵਾਰੀ ਫੇਰ ਇੱਕ ਹੋਰ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।